ਉਹ ਇਹ ਰੱਬ ਦਾ ਦੇਖ ਲਾ।
ਆਇਆ ਦੇਖਣਾ ਅਸਮਾਨ ਚ ਲੱਗਿਆ ਹੋਣਾ ਟਰੈਕਟਰ, ਅਸਮਾਨ ਚ ਲੱਗਿਆ ਹੋਣਾ ਟਰੈਕਟਰ। ਆ ਦੇਖ, ਇਹ ਤਾਂ ਇੱਕ ਦੇਖਣਾ ਉੱਪਰ ਬੱਦਲਾਂ ਜਿਹਾ ਬੰਦਾ ਹੁੰਦਾ।
ਪਰ ਆਏ ਵੀ ਬੱਦਲ ਹੋ ਗਏ ਉੱਪਰ ਅੱਜ।
ਬੱਦਲ ਹੋ ਗਏ, ਠੰਡਾ ਹੋ ਗਿਆ। ਅਸੀਂ ਵੀ ਚਾਰ ਕਿੱਲੇ ਮਰੇ ਪਾਏ ਬਾਈ।
ਅੱਜ ਵੋਟਾਂ ਕਰਕੇ ਵਧੀਆ ਹੋ ਗਿਆ, ਠੰਡਾ ਹੋ ਗਿਆ।
ਵਧੀਆ, ਵੋਟਾਂ ਪੈ ਜੂਗੇ ਵੱਧ।
ਅਸੀਂ ਤਾਂ ਆਪਣਾ ਕੰਮ ਨਿਬੇੜਿਆ ਆ, ਦੇਖ ਉਹ
ਅਸਤਾ ਅਸਤਾ ਪਾਏ ਹਜਰੇ ਹੀ।
ਤੂੰ ਦਿਖਾ ਦੇ, ਤੂੰ ਪਾਇਆ?
ਅੱਗੇ ਅਸੀਂ ਤਾਂ ਆਪਣਾ ਕੰਮ ਨਿਬੇੜਿਆ ਏ।
ਹਾਂ,
ਹਾਂ, ਲੈ ਅਸੀਂ ਆ ਅੱਖੀ ਵੇਲੇ ਬਾਰਾਂ ਵਜੇ ਸਹੀ,
ਲੈ ਅਸੀਂ ਤਾਂ ਆਪਣਾ ਅੱਠ ਵਜੇ ਨੂੰ ਨਿਬੇੜਿਆ ਏ।
ਆ ਹਜਰੇ ਹੀ ਆਪਣਾ ਕਰਤਾ ਕੰਮ ਯਾਰ।
ਬਾਰਾਂ ਵਜੇ ਪਾ ਕੇ ਆਉਣੀ ਵੋਟ।
ਮੂਰਤ ਵੀ ਤਾਂ ਕਰਨਾ ਹੀ ਹੁੰਦਾ।
ਚੱਲ ਠੀਕ ਆ, ਵਧੀਆ, ਚੰਗੇ ਕਰੇ ਨਾ, ਮੂੰਹ ਤੇ ਚੰਗਾ ਕਰੇ ਨਾ, ਬਸ ਠੀਕ ਆ।
ਹਾਂ, ਆਪਣੇ ਜਾਣੇ ਜੀ ਚੰਗਾ ਕਰਿਆ, ਬਾਕੀ ਹੁਣ ਜਿੱਤਣਾ ਨਾ ਜਿੱਤਣਾ ਤਾਂ ਉਹਦੀ ਮਰਜ਼ੀ ਆ।
ਉਹਦੀ ਕਿਸਮਤ ਹੈ,
ਹਾਂ,
ਹੂੰ
ਠੀਕ ਨਹੀਂ ਗੱਲ?
ਅਸੀਂ ਆਪਣੇ ਕਿ ਨਹੀਂ ਤਾਂ ਕੋਈ ਕਸਰ ਨਹੀਂ ਛੱਡੀ ਹੈਗੀ।
ਨਾ ਨਾ, ਠੀਕ ਹੈ।
ਮੈਂ ਜਾਣਾ ਹਲੇ,
ਆਪਣੀ ਵੋਟ ਸਭ ਤੋਂ ਪਹਿਲਾਂ ਪਾਇਆ ਏ ਉਹਦੇ ਗਾਣੇ।
ਹਾਂ, ਅਸੀਂ
ਮੈਂ ਜਾਣਾ ਚ ਹਲੇ।
ਇਹਨੇ ਜਾਣਾ ਹਲੇ।
ਜਾਣਾ ਹੈ, ਆਪਾਂ ਚੱਲਦੇ ਬਾਰਾਂ ਕੁ ਵਜੇ ਨਾ ਧੋ
ਮੈਂ ਕੱਟ ਚੱਲਦੇ, ਇਕੱਠੇ ਚੱਲਦੇ ਤਾਂ
ਮੈਂ ਸਵੇਰੇ ਗਿਆ ਤਾਂ ਉੱਥੇ ਜਾਂ ਗਿਆ ਉੱਥੇ ਕੋਈ ਵੀ ਨਾ, ਦੋ ਕੁ ਜਣੇ ਖੜੇ, ਮੈਂ ਜਦੀ ਪਾਇਆ, ਮੈਂ ਚੱਲ ਨਿਬੇੜੋ, ਬਾਅਦ ਚ ਘੁੰਮੀ ਜਾਂਗੇ ਆ ਦੋਲੇ।
ਕੇ। ਹਾਂ ਹਾਂ, ਠੀਕ ਹੈ, ਠੀਕ ਹੈ।
ਤੇ ਜਿੱਕਣਾ ਮਰਜ਼ੀ ਕਰੀ ਜਾ।
ਆਪਾਂ ਜਾਉਂਗੇ ਸਿਰੇ ਦੁਪਹਿਰੇ, ਐਨ ਸਿਰੇ ਦੁਪਹਿਰੇ ਦੋ ਵਜੇ ਪੂਰੇ, ਵੀ ਜ਼ਿਆਦਾ ਬੰਦਾ ਹੋਵੇ ਨਾ ਤਾਂ ਕੋਈ ਇਹ ਪਾ ਕੇ ਆਣਾ ਆਪਾਂ।
ਇੱਕ ਤਾਂ ਪਹਿਲੇ ਜਾਣਾ ਹੈ। ਹਾਂ, ਬਸ ਠੀਕ।
ਨਾਲੇ ਆਪਣੇ ਕੱਪੜੇ ਲੀੜੇ ਤਿਆਰ ਕਰ ਲਾ ਅੱਜ ਸ਼ਾਮ ਨੂੰ।
ਹੁਣ ਤਾਂ ਮੈਂ ਗਿਆ ਤਾਂ ਪਾਉਣ ਵੋਟ, ਭੀੜੇ ਬਹੁਤ ਹੀ ਆ, ਮੈਂ ਮੁੜਿਆ, ਮੈਂ ਰਹਿਣ ਦੇ।
ਹਾਂ, ਵਧੀਆ ਹੈ, ਠੰਡੇ ਹੋ ਜਾਉਂਗੇ ਯਾਰ।
ਹਾਂ,
ਬਾਅਦ ਚ ਤਾਂ ਭੀੜ ਜ਼ਿਆਦਾ ਹੋ ਗਈ ਸੀ,
ਪਰ ਇਹ ਗੱਲ ਆ, ਅੱਜ ਰੱਬ ਵੀ ਸੁਣਦਾ ਹੈ।
ਹਾਂ ਹਾਂ, ਮੌਸਮ ਠੰਡਾ ਅੱਜ, ਇੱਕ ਹੀ
ਅੱਜ ਮੌਸਮ ਠੰਡਾ।
ਠੰਡਾ ਮੌਸਮ ਆ,
ਰਹੇ।
ਹੁਣ ਆਈ ਨਹੀਂ ਪਤਾ ਵੀ ਕਿਹੜੀ ਪਾਰਟੀ ਦੀ ਸੁਣਨਾ ਚਾਹੁੰਦਾ ਇਹ।
ਇਹ ਨਹੀਂ ਪਤਾ ਹੈਗਾ, ਇਹ ਰੱਬ ਨੂੰ ਪਤਾ, ਪਰਮਾਤਮਾ ਨੂੰ ਪਤਾ ਹੈ।
ਜਿਹੜੇ ਹਿਸਾਬ ਨਾਲ ਬੱਦਲਵਾਈ ਆਈ ਵੀ ਹੈ ਨਾ।
ਹਾਂ,
ਇਹ ਕਿਸੇ ਪਾਰਟੀ ਦੀ ਸੁਣਨਾ ਚਾਹੁੰਦਾ ਵੀ ਬੱਦਲਬਾਈ ਹੋਵੇ, ਵੋਟ ਤਾਂ ਪਵੇ, ਵੋਟ ਪਾਉਂਗੀ ਤਾਂ ਹੀ ਰਿਜ਼ਲਟ ਚੇਂਜ ਹੋਣਾ।
ਨਾ ਠੀਕ ਆ। ਜਾਣਾ ਕਾਹਦਾ ਹੁਣ?
ਕੱਲ ਨੂੰ ਸਵੇਰੇ ਪੰਜ ਵਜੇ।
ਕੈ ਵਜੇ? ਪੰਜ ਵਜੇ ਸੱਜ ਰਹੀ। ਅੱਜ ਬੈਗ ਬੂਗ ਪਾ ਲਈਏ।
ਹਾਂ,
ਕਿਆ ਕਿਆ ਲੈਣਾ ਹੁਣ? ਆਸਮਾਨ ਦੱਸ ਦੇ, ਮੈਂ ਪਹਿਲੀ ਵਾਰ ਚੱਲਿਆ।
ਤਿੰਨ ਕੱਪੜੇ ਲੈ ਜੀ ਜੋੜੀਆਂ,
ਅੱਛਾ, ਮੋਟਿਆਂ ਦੀਆਂ?
ਨਹੀਂ ਨਾਰਮਲ ਲੈ ਜੀ ਕੱਪੜੇ, ਇੱਕ ਜਾਕਟ ਲੈ ਲਈ, ਇੱਕ ਬੂਟਾਂ ਦੀ ਜੋੜੀ, ਇੱਕ ਚੱਪਲਾਂ ਦੀ।
ਅੱਛਾ ਅੱਛਾ, ਬਸ ਆਹੀ ਚੀਜ਼ ਹੈ।
ਜਾਣਾ ਮੋਟਰਸਾਈਕਲ ਪਰ ਹੈ,
ਹਾਂ ਹਾਂ, ਤੇ
ਤੇਲ ਸੀਸੀ ਗੰਗਾ।
ਜਾਣਾ ਮੋਟਰਸਾਈਕਲ ਪਰ।
ਸਾਬਣ ਦੀ ਲੋੜ ਨਹੀਂ ਹੈਗੀ।
ਸਾਬਣ ਉਤਰਨਾ ਨਹੀਂ ਕਹਿੰਦੇ ਪਿੰਡ ਨਾਲ।
ਤੌਲੀਆ ਲੈ ਲਈ, ਜੇ ਸਾਬਣ ਤਾਂ ਲਾ ਲਿਆ ਪੁੱਤਰ ਨਹੀਂ, ਮੈਂ ਤੌਲੀਏ ਗਲੇ ਸਾਫ਼ ਕਰਨਾ ਪੈਣਾ ਸਾਨੂੰ।
ਨਹੀਂ, ਸਾਬਣਾ ਜ਼ਿਆਦਾ ਘਸਾ ਲਈ ਪਿੰਡੋਂ ਪਹਿਲਾਂ ਹੀ ਤਿੰਨ ਦਿਨ ਦਾ।
ਉਹਨਾਂ ਤੱਕ ਲੱਗੀ ਜਾਣਾ ਜੋਸ਼ੀ ਮਠ ਤੱਕ, ਬਸ ਜੋਸ਼ੀ ਮਠ ਦੇ ਗਾਹਾਂ ਫੇ ਸਾਬਣ ਨਹੀਂ ਲੱਗਦਾ।
ਹਾਂ,
ਮੈਂ ਸੋਚ ਜਾਣਾ ਪਰ ਮੈਂ ਸਮਝ ਜਾਂਦਾ।
ਅੱਛਾ ਹੈ ਮੈਂਸ ਵਿੱਚ ਨਹੀਂ ਹੈਗਾ, ਹੈ ਪਲੱਸ ਵਿੱਚ ਆਉਂ ਪਾਣੀ ਜ਼ਿਆਦਾ ਠੰਡਾ ਹੁੰਦਾ,
ਹੂੰ
ਹਾਂ, ਉਹ ਫਿਰ ਠੰਡੇ ਪਾਣੀ ਨਾਲ
ਫੇ ਪਾਣੀ ਠੰਡੇ ਗੱਲ ਸਾਬਣ ਉਤਰਦਾ ਨਹੀਂ,
ਸਾਬਣ ਖੁਰਨਾ ਹੀ ਨਹੀਂ ਸਾਬਣ ਨਾਲ।
ਉਤਰਦਾ ਨਹੀਂ ਨਾ, ਉਤਰਦਾ ਨਹੀਂ ਹੈਗਾ।
ਸਾਬਣ ਉਤਰਦਾ ਨਹੀਂ ਠੰਡੇ ਪਾਣੀ ਗੱਲ।
ਹੂੰ,
ਹਰਸ਼ ਵੀ ਨੂੰ ਪੁੱਛ ਕੇ ਦੇਣੀ ਜਾਂ ਅਸੀਂ ਗਏ ਵੀ ਤੇ ਇੱਕ ਬਾਬੇ ਨੇ ਕਿਆ ਕਰਿਆ,
ਆਦੇ ਮਿੱਟੀ ਮਿੱਟੀ
ਹਾਂ ਹਾਂ, ਉਤਰ ਹੀ ਨਾ।
ਨਹਾਉਣ ਲੱਗਿਆ ਸਾਬਣ ਲਾ ਲਿਆ, ਉਤਰੇ ਨਹੀਂ, ਤੌਲੀਆ ਜਿਹਾ ਤਾਰਿਆ ਉਹਦਾ।
ਠੰਡਾ ਹੋ ਜਾਂਦਾ
ਆਓ ਫਿਰ।
ਪੁੱਛ ਕੇ ਤਾਂ ਦੇਖੀ ਨੂੰ, ਕਹਿੰਦਾ ਬਾਬੇ ਤੂੰ ਪੰਗਾ ਕਾਹਨੂੰ ਲੱਤਾ।
ਸਾਬਣ ਦਾ ਆਪ ਜਾ ਜਾ ਜਾਣਾ ਉੱਪਰ।
ਮੈਂ ਵੀ ਕਿਹਾ, ਮੈਂ ਕਿਹਾ ਇੱਕ ਹੁਣ ਜਾਇਆ ਹੋਣਾ ਬਾਈ ਇੱਕ ਵਾਰੀ, ਮਹਾਰਾਜ ਸੁੱਖ ਰੱਖੇ।
ਹੂੰ ਹੂੰ
ਹੂੰ
ਫੇਰ ਗਾਹਾਂ ਗਾਹਾਂ ਤੈਨੂੰ ਪਤਾ ਹੀ ਉਹ ਹੱਡ ਗੋਡੇ ਫਿਰ ਜਵਾਬ ਦੇਣਾ ਜਿੰਦੇ ਬੰਦੇ ਸਿਆਣੇ ਦੇ। ਹੁਣ ਠੀਕ ਹੈ, ਠੀਕ ਨਹੀਂ ਗੱਲ?
ਤਾਂ ਹਾਈ ਲੋੜ ਨਾ ਨਾ ਜ਼ਰੂਰੀ ਆ।
ਹੁਣ ਠੀਕ ਹੈ, ਇੱਕ ਵਾਰੀ ਮੱਥਾ ਟੇਕ ਆਉਣਾ।
ਉਹ ਦੇ ਕਹਿੰਦਾ ਮੇਰੇ ਤਾਂ ਹੁਣੀ ਜਵਾਬ ਦਿੰਦੇ ਆ,
ਹਾਂ ਆ ਜਾ, ਨਹੀਂ ਦਿੰਦਾ ਮੈਂ
ਜਾਣ ਨੂੰ ਫਿਰਦਾ ਉਹ।
ਜਾਣ ਨਹੀਂ ਤਾਂ ਦਿੰਦਾ, ਦੇ ਲੋ ਧੱਕੇ ਕਾ ਲੈ ਕੇ ਜਾਣਾ ਸੀ ਇਹ ਹੁਣ।
ਆ ਜਾ। ਹਾਂ, ਕਹਿੰਦਾ ਬਾਪੂ ਬਗੈਰ ਕੰਮ ਰੁਲ ਜਾਣਾ।
ਕਹਿੰਦਾ ਕੰਮ ਰੁਲ ਜਾਣਾ ਬਾਪੂ ਬਿਨਾਂ ਚਾਰ ਦਿਨ ਦੱਸ।
ਕੰਮ ਇੱਕ ਨਹੀਂ ਰੁਲਣਾ।
ਮੈਨੂੰ ਤਾਂ ਕਹਿੰਦਾ ਸਾਬਣ ਲੈ ਕੇ ਜਾਣਾ, ਮੈਨੂੰ ਦੱਸ ਕੇ ਹਟਿਆ ਮੈਂ ਹਰਸ਼ ਵੀ ਨੂੰ ਪੁੱਛ ਲੈ।
ਉਹ ਕਹਿੰਦਾ ਕਹਿੰਦਾ ਕੰਮ ਇੱਕ ਨਹੀਂ ਰੁਲਣਾ। ਹੈਲੋ, ਕੰਮ ਕਹਿੰਦਾ ਇੱਕ ਨਹੀਂ ਰੁਲਣਾ, ਖੇਤੀ ਤੇ ਰੁਲਣਾ ਰੁਲਣਾ, ਕਹਿੰਦਾ ਚੈਨਲਾਂ ਦਾ ਵੀ ਰੁਲ ਗਿਆ।
ਖੇਤੀ ਦਾ ਨਹੀਂ ਫਿਕਰ ਜ਼ਿਆਦਾ, ਚੈਨਲਾਂ ਦਾ ਜ਼ਿਆਦਾ ਫਿਕਰ ਆ।
ਆ ਹੈ ਆ
ਇਹਨੂੰ ਮੌਜ ਆ ਬੰਦੇ ਨੂੰ ਹੁਣ, ਇਹ ਬੰਦਾ ਮੌਜ ਮੌਜ ਇਹਦੇ ਨਾਲ ਬੈਠਾ।
ਇਹਦੇ ਨਾਲ ਜਾਣਾ ਹੈ
ਆ
ਹੋਰ ਕੀ
ਉਹ ਹੁੰਦਾ ਹੈ।
ਇਹਨੇ ਬਾਈ ਬਹੁਤ ਮੇਰਾ ਬਹੁਤ ਜ਼ੋਰ ਲਾਇਆ ਨਾਲ ਜਾਣ ਨੂੰ।
ਨਹੀਂ, ਮੈਂ ਤੈਨੂੰ ਕਿਹਾ, ਕਹਿੰਦਾ ਮੇਰਾ ਜੀ ਕਰਦਾ, ਮੈਂ ਚੱਲ ਬਾਈ ਫਿਰ।
ਜੀ ਤਾਂ ਮੇਰਾ ਵੀ ਕਰਦਾ, ਕਿਆ ਕਰੀਏ ਹੁਣ
ਉਹ ਆਏ ਕਿਆ ਆਏ ਨਾ, ਹੁਣ ਇੱਕ ਵਾਰੀ ਜਾਇਆ ਆਉਣਾ ਬਾਈ, ਘੁੰਮਣਾ ਚਾਹੀਦਾ ਯਾਰ ਮਹਾਰਾਜ,
ਫਿਰ ਜਦੇ ਕਦੇ ਗਿਆ ਹੀ ਨਹੀਂ ਹੈਗਾ, ਘੁੰਮਣਾ ਤਾਂ ਚਾਹੀਦਾ ਯਾਰ।
ਜੀ ਤਾਂ ਮੇਰਾ ਵੀ ਕਰਦਾ ਜਾਣ ਨੂੰ, ਪਰ ਜਾਣ ਨਹੀਂ ਸਕਦਾ ਮੈਂ।
ਉੱਥੇ ਵੀ ਜਾਏ ਆਈਏ ਹੇਮਕੁੰਟ ਸਾਹਿਬ।
ਹੈਂ,
ਜੀ ਮੇਰਾ ਵੀ ਕਰਦਾ ਜਾਣ ਨੂੰ।
ਤੇ ਤੂੰ ਵੀ ਚੱਲ ਭਾਈ,
ਨਹੀਂ, ਅਗਲੇ ਸਾਲ ਚੱਲੂ, ਹੁਣ ਮੈਂ ਔਖਾ ਮੇਰਾ, ਪਰ ਅਗਲੇ ਸਾਲ ਥੋੜਾ ਜਿਹਾ
ਅਗਲੇ ਸਾਲ ਚੱਲੀ।
ਉਹ ਹਾਲ ਤਾਂ ਗਿੱਲਾ ਹੋਣਾ, ਇਹ
ਹੂੰ, ਚੱਲਾ।
ਗਿੱਲਾ ਇਹ ਜੰਮਣਾ ਨਹੀਂ, ਫੇਰ ਗਲਤ ਹੋ ਜਾਣਾ ਕੰਮ ਤੇਰਾ।
ਮੈਂ ਬਾ ਮਲਕੀ ਸਿੰਘ ਜਾਇਆ ਹੁਣ ਦੇ
ਐਤਕੀ ਮਿਲ ਗਈ ਸੀ ਗਾਂ, ਤੂੰ ਹਰਸ਼ਵੀਰ ਨੂੰ ਲੈ ਜੀ,
ਗਾ, ਮੈਂ ਵੀ ਚੱਲੂਗਾ ਦੋ ਜਣੇ।
ਜਾਇਆ ਗਾਂ ਨੂੰ।
ਨਹੀਂ ਔਖਾ ਹੋ ਜਾਣਾ ਉਰੇ ਬਾਈ।
ਇਹਦਾ ਕਿਰਾਇਆ ਵੀ ਔਖਾ ਹੋਣਾ ਯਾਰ।
ਚੈਨਲੇ ਚੈਨਲੇ ਬਹੁਤ ਦਾ ਹੈ ਪਿਆ ਬੰਦਾ ਕਿਤੇ ਜਾਣ ਆਉਣ ਤੇ ਵੀ ਰਿਹਾ।
ਮੇਨ ਹੀਰੋ ਤਾਂ ਹੇਠ ਹੋਣਾ ਪੈਂਦਾ।
ਮੈਨੂੰ ਕਹਿੰਦਾ ਤੈਂ ਜਾਣਾ ਨਹੀਂ ਕੱਲ, ਮੈਂ ਤਾਂ ਫੇਰ ਸਰੀ ਲਾਉਣੀ ਸੀ, ਭਾਵੇਂ ਕਿਆ ਕਰਨਾ ਤਾਂ।
ਹਾਂ, ਇਹਨੇ ਤਾਂ ਸਰੀ ਲਾਤੀ। ਕਹਿੰਦਾ ਜਦੋਂ ਮੈਂ ਮਰ ਗਿਆ ਮੇਰੇ ਗੈਲੇ ਸਤੀ ਹੋ ਜਾਓ, ਕਹਿੰਦਾ ਸਾਰੇ ਹੀ।
ਆਹ ਠੀਕ ਹੈ ਗੱਲ। ਹਾਂ, ਮੈਨੂੰ ਵੀ ਜਾਇਆ ਹੁਣ ਤੋਂ ਕਿਤੇ।
ਆਓ ਬਈ ਠੀਕ ਆ। ਜਾਂ ਹੁਣ ਇੰਨਾ ਤੰਗ ਕਰਦੇ ਵੀ ਇੱਕ ਵਾਰੀ ਤਾਂ ਜਾਣ ਦੇ, ਪੰਜ ਦਿਨ ਤਾਂ ਆ ਗਿਆ ਹੋ ਗਿਆ।
ਹਾਂ,
ਆਪ ਤਿਆਰ ਹੋਈ ਬੈਠਾ ਦਾ, ਕਹਿੰਦਾ ਮੈਂ ਜਾਣਾ ਦੱਸ।
ਲੈ ਜਾ ਜਾ ਜਿੰਦਾ ਕਹਿੰਦੇ
ਵਾਏ ਨਹੀਂ ਭੇਜੂਗੇ ਯਾਰ ਉੱਥੇ ਤੁਹਾਨੂੰ ਮਾੜਾ ਮੋਟਾ ਜੇ ਆਇਆ।
ਉਹ
ਉਹ ਮੰਮੀ
ਜਿੰਦਾ ਕਿੱਥੇ ਆ?
ਆ ਹੈ,
ਕਿਆ ਭੇਜੂਗੇ ਉੱਥੇ ਤੇ।
ਇਹਦੇ ਨਾਲ ਨਹੀਂ ਬਣਾਉਣੀ,
ਕੋਸ਼ਿਸ਼ ਤਾਂ ਕਰੂੰਗਾ ਜਿੰਨੀ ਭੇਜ ਹੋਈ ਤੈਨੂੰ।
ਹਾਂ,
ਆਹ ਜਿੰਦੇ ਨਾਲ ਨਹੀਂ ਬਣਾਉਣੀ ਹੈਗੀ।
ਪੰਮੇ ਬਾਈ ਦਾ ਸਾਥ ਨਹੀਂ ਮਲਕੀ ਬਾਈ ਬਿਨਾਂ।
ਇਹ ਹੱਥਾਂ ਵਾਲੇ ਜਿੰਦੇ ਨਾਲ ਬਣਾਉਣੀ ਬਾਈ।
ਨਹੀਂ, ਮਲਕੀਤ ਬਾਈ ਦਾ ਸਾਥ ਦਵਾਂਗੇ ਪੂਰਾ, ਕੋਈ ਨਹੀਂ
ਹਾਂ,
ਉਹ ਵੀ ਪਿੰਡ ਔਖਾ ਹੋਣਾ ਵਾ, ਐਸਾ ਛੇ ਦਿਨ ਸੁੰਨਾ ਹੋ ਜਾਣਾ ਪਿੰਡ, ਛੇ ਦਿਨ ਰੌਣਕ ਖਤਮ ਹੋ ਜਾਣੀ ਪਿੰਡ ਦੀ।
ਕੋਈ ਨਹੀਂ, ਛੇ ਦਿਨ ਕੋਈ ਬਹੁਤੇ ਨਹੀਂ ਹੈਗੇ,
ਦਸ ਤਾਂ ਸਾਰੇ ਲੈਣਾ, ਹੁਣ ਕਿਆ ਕਰੀਏ।
ਸਾਰਨਾ ਤਾਂ ਪੈਣਾ ਹੀ ਹੈ ਯਾਰ ਇਹਨੇ ਤੂੰ ਤੈਨੂੰ ਹੁਣ।
ਹੁਣ ਪੰਮੇ, ਹੁਣ ਇਹ ਪਨੀਰੀ ਹੈਗੀ ਆ ਨੌ ਕਿਲੋ ਵੀ ਹੈ, ਨੌ ਕਿਲੋ ਹੈ,
ਹੂੰ ਇੱਕ ਸਾਈਡ ਨੂੰ ਸੱਤ ਅੱਠ ਨੌ ਕਰਨ ਕਰਮਾ ਪਾ ਲੈ, ਇੱਕ ਸਾਈਡ ਨੂੰ ਚਾਰ ਪਾ ਲੈ, ਪੰਦਰਾਂ ਕਰਮਾ, ਪੰਦਰਾਂ ਪੰਦਰਾਂ
ਆਏ ਲੰਬਾਈ ਕਿੰਨੀ ਆ? ਲੋੜੇ ਨਹੀਂ, ਲੰਬਾਈ ਦੱਸ। ਹੈ,
ਪੰਦਰਾਂ ਲੰਬ
ਕਰਮਾ।
ਆਏ ਨੂੰ ਤਿੰਨ ਪਾ ਦੇ ਬਸ।
ਉਹਦੇ ਬਰਾਬਰ ਕਰ ਦੇਣੀ, ਤਿੰਨ ਆਏ ਪਾ ਦੇਣੀ।
ਇੱਧਰ ਨੂੰ ਸੱਤ ਦੀਆਂ
ਪੰਦਰਾਂ ਤੀਆ ਪੰਤਾਲੀ ਹੋ ਗਏ, ਤਿੰਨ ਵਿਸਵੇ ਹੋ ਗਏ ਤੇਰੇ।
ਬਸ।
ਦੂਆ ਕਿੰਨਾ ਹੈ? ਛੱਬੀ ਛੱਬੀ
ਹੈਂ, ਛੱਬੀ ਵੀ ਇੰਨਾ ਕਿ ਆ, ਛੱਬੀ ਛੱਬੀ ਦਸ ਕਿੱਲੋ
ਹੈ, ਛੱਬੀ ਨੂੰ ਵੀ ਇੰਨਾ ਹੀ ਬਣਾ ਲਾ।
ਹਾਂ, ਛੱਬੀ ਨੂੰ ਵੀ ਫਿਰ
ਦੀ ਆ,
ਆ
ਤਿੰਨ ਬਣਾ ਲਾ,
ਛੱਬੀ ਛੱਬੀ ਦਸ ਕਿੱਲੋ ਦੀ ਆ।
ਛੱਬੀ ਉਰੇ ਬੀਜਣੀ ਆ ਉੱਪਰ
ਉਹਨੂੰ ਇੱਧਰ ਨੂੰ ਬਣਾ ਲਾ ਬਸ ਪੰਦਰਾਂ ਬਾਈ ਤਿੰਨ ਦਾ।
ਬਾਹੋਂ ਵੀ ਪਾਉਣੀ
ਮਾਰੀ ਲੈਣਾ ਫਿਰ।
ਲਾਹੌਰ ਕਿਆ ਚੱਲ ਮਾਰ ਲਾ, ਵੇਚ ਦੇ ਫਿਰ ਇਹਦਾ।
ਆ ਜਾ, ਚੱਕ ਜਿੰਦਾ ਲਿਆ।
ਫਿਰ ਸ਼ਾਮ ਨੂੰ ਬਾਈ ਸਮਾਨ ਵੀ ਪੈਕ ਕਰ ਦਿਓ ਉਹਦਾ।
ਮੈਂ ਤਾਂ ਕਿਹਾ ਵਾ ਭਾਈ ਬੰਨ ਦੋ ਕੱਪੜੇ ਕੁੱਪੜੇ ਮੇਰੇ।
ਹਾਂ, ਵੋਟ ਅਸੀਂ ਨਵੇੜ ਵੀ ਆਏ, ਦੇਖ ਲਾ, ਨਾ ਧੋ ਕੇ ਵਾਲੀ ਵੋਟ ਵੀ ਪਾਇਆ ਉਹ।
ਅਸੀਂ ਪਾਉਣੀ ਆ ਭਾਈ
ਹਾਂ,
ਪਾਏ ਆ
ਪਾ ਕੇ
ਮੈਂ ਕਿਹਨੂੰ ਵੋਟ ਪਾ ਕੇ ਆਇਆ?
ਹੋਰ ਕਿਆ, ਅਸੀਂ ਕਿਹਾ ਟਾਈਮ ਲਾਉਂਦੇ ਆ।
ਵੋਟ ਪਾ ਕੇ
ਕਿਹਨੂੰ ਵੋਟ ਪਾਈ
ਅੱਗੇ ਤੂੰ ਵੀ ਪਾਇਆ,
ਆਉਣੀ ਆ।
ਇਹ ਚੀਜ਼ ਨਹੀਂ ਦੱਸਣੀ ਯਾਰ,
ਹੈਂ?
ਅੱਗੇ ਤੂੰ ਵੀ ਪਾਇਆ ਆ।
ਇਹ ਨਹੀਂ ਦੱਸਣੀ ਹੈਗੀ ਕਿਹਨੂੰ ਪਾਈ ਹੈ।
ਮੈਂ ਨਹੀਂ ਪਾ ਕੇ ਆਇਆ।
ਇਹ ਨਹੀਂ ਪਾ ਗਿਆ, ਮੈਂ ਪਾ ਗਿਆ।
ਹਾਂ,
ਇਹ ਨਹੀਂ ਦੱਸਣੀ ਹੈਗੀ ਕਿਹਨੂੰ ਪਾਈ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਵੀ ਪਾ ਕੇ ਆਓ।
ਸਾਡਾ ਹੱਕ ਹੈ ਪਾਉਣੀ, ਕਾਤੇ ਨਹੀਂ ਪਾਉਣੀ ਆ।
ਉਹ ਮੈਂ ਪਾਉਣ ਗਿਆ ਤਾਂ ਪੰਮਾ ਇਹਨੂੰ ਪਾਇਆ ਆ, ਜਾਨੂੰ ਮੈਂ ਜਾਨੂੰ ਮੈਂ ਗਿਆ ਇਹਨੂੰ ਭੀੜ ਬਹੁਤ ਹੋ ਗਈ ਉੱਥੇ।
ਇਹ ਗਿਆ ਥੋੜਾ ਲੇਟ ਹੋ ਗਿਆ, ਮੈਂ ਪਹਿਲਾਂ ਚਲੇ ਗਿਆ।
ਇਹਨੂੰ ਕੈੜਾ ਕਰਨਾ ਪੈਣਾ ਮਾੜਾ ਜਿਹਾ।
ਐਡੀ ਦੀ ਨਹੀਂ ਪੈਣੀ ਬਾਈ, ਇਹ ਤਿੰਨ ਇਕੱਠੇ ਦੀ ਪੈਣੀ ਸਾਰੀ ਉਹ।
ਹੈਂ, ਉਹ ਤਿੰਨ ਦੀ ਪੈਣੀ, ਉਹ ਤਾਂ ਲੈਣ ਲਾਉਂਦਾ ਹਲੇ।
ਆਹੋ, ਕਿਤੇ ਉਹੀ ਨਾ ਬਣਾ ਦੀ ਪੰਜ ਛੇ ਇਕੱਠੇ ਦੀ।
ਖਰਚਾ ਖਰਚਾ ਮੈਨੂੰ ਤਿੰਨ ਕਰਮਾ ਮਾਰਨ ਦੇ। ਉਹ ਆ ਤਾਂ ਠੀਕ ਆ।
ਯਾਰ ਠੀਕ ਹੈ, ਡੌਲ ਨਹੀਂ ਪਾਉਣੀ ਉਹਦੇ
ਅੱਛਾ ਦੋ ਪਾ ਦੇ
ਡੋਲ ਬਾਅਦ ਵਿੱਚ ਇੱਧਰ ਬਾਅਦ ਚ ਮਿਲ ਲਈ, ਇੱਧਰ ਤਾਂ ਮਿਲਣੇ ਦੀ ਲੋੜ ਨਹੀਂ ਬਾਈ।
ਆ ਪੈਣੀ ਉਹਦੇ।
ਕਰਤਾ ਨੁਕਸ।
ਬਸ ਉਧਰ ਨੂੰ ਤਾਂ ਡੋਲ ਹੈਗੀ ਉਹ ਉਹ ਸਿੱਧੀ ਉਹ।
ਆ ਜੀ ਇਹਦੇ ਨਾਲ ਖਾਲ ਬਣਾ ਲਿਆਉਂਗੇ ਛੋਟੀ ਜੀ।
ਗੱਲ ਖਾਲ ਬਣਾ
ਉਰੇ ਕਿਹੜਾ ਬੀਜਣਾ ਬੀਜ ਬਾਈ ਤੁਸੀਂ?
ਹੈਂ, ਇਹ ਤੇ ਆ ਚਾਰ ਸੌ ਇਕਹੱਤਰ ਕਵੇਰੀ ਦਾ
ਕਿਹੜਾ ਬੀਜ ਬੀਜਣਾ? ਉਹ ਬੀਜ ਕਿਹੜਾ ਸੈਂਟਰ ਚ?
ਉਹ ਗੱਬੇ ਇਹ ਹੈਗਾ ਸਵਾ ਚੌਂਤੀ।
ਆ, ਸਵਾ ਚੌਂਤੀ ਆ, ਉਹ ਚਾਰ ਸੌ ਅਠਾਹਠ ਆ,
ਇਹ ਚਾਰ ਸੌ ਇਕਹੱਤਰ ਹੈ।
ਇਹਦਾ ਪਾਣੀ ਕੱਢੋ ਯਾਰ,
ਆ ਚਾਰ ਸੌ ਇਕਹੱਤਰ ਆ। ਪਾਣੀ ਹੁਣ ਤਾਂ ਭਰਿਆ।
ਹੁਣੀ ਭਰਿਆ,
ਹਾਂ, ਇਹ ਕਿੱਥੇ ਪਾਣੀ ਰਹਿਣ ਦਿੰਦਾ ਬਾਪੂ ਪਨੀਰੀ ਮਾ?
ਹਾਲੇ ਹਾਲੇ ਧੁੱਪਾ ਵੀ ਨਹੀਂ ਹਿਲਦਾ, ਰਹਿਣ ਦੇ
ਧੁੱਪਾਂ ਨਹੀਂ ਆਈ, ਉਹ ਪਾਣੀ ਬਿਲਕੁਲ ਜ਼ਿਆਦਾ ਭਰਿਆ ਵਾ ਥੋੜਾ ਜਿਹਾ। ਮੈਂ ਕਿਹਾ ਜੇ ਨਿਕਲ ਜਵੇ ਤਾਂ।
ਕੋਈ ਨਾ
ਹਾਂ ਹਾਂ ਕੱਢਦੀ ਪਾਣੀ।
ਹਾਜਰੇ ਉੱਠਦੀ ਸਾਰ ਤਾਂ ਪਨੀਰੀ ਕੋਲ ਆਉਂਦਾ ਪਾਣੀ ਭਰਨ।
ਨਹੀਂ ਚੰਗੀ ਗੱਲ ਆ ਤੇ ਤੂੰ ਦੀ ਪਨੀਰੀ ਵੇਲ ਕਰਦਾ ਤਾ
ਆਏ ਆਏ
ਉਹ
ਆ ਦੇਖੀ ਹੁਣੀ ਨੇ ਚੱਲ ਜਾਣਾ, ਮੈਂ ਬੀਜਣੀ ਪਨੀਰੀ, ਦੇਖੀ ਕਈ ਜਾਊਗੀ।
ਬਸ ਦੇਖ ਲਈ ਪਨੀਰੀ ਬਾਈ ਤੇਰੇ ਬਿਨਾਂ ਉਹਦੀ।
ਬਾਈ, ਆਇਆ ਕਰੋ, ਆ ਗੱਲ ਨੋਟ ਕਰ ਲਿਓ, ਆਪ ਨਹੀਂ ਦੇਖ ਲਿਓ ਗਈ ਹੁੰਦੀ ਹੈ।
ਹਾਂ ਉਹਦੇ ਬਿਨਾਂ। ਹਾਂ ਇਹ ਦਿਖਾਉਣੀ ਆ ਵੀ ਹਰਸ਼ਵੀਰ
ਉਹ ਦੇਖ, ਉਹ ਬੀਜੀ ਬਰੀ ਦੇਖ ਲੱਗੇ ਖੜੀ ਆ।
ਆ ਕਰਮ ਕਿਵੇਂ ਪਾਈ ਆ ਤੈਂ?
ਉਹਨੇ ਬੜੀਆਂ ਪਾਤੀਆਂ, ਤੇਰੀਆਂ ਛੋਟੀਆਂ।
ਇਹਨੇ ਕਰਮ ਗਲਤ ਪਾਤੀ ਲੈ।
ਕਿਆ ਕੋਈ ਨਹੀਂ ਲਿਆ,
ਉਹ ਲਿਆ ਨਾ ਮਿਲਾ ਦੇ ਲਿਆ ਕੇ ਇੰਨਾ ਕਿਹਾ ਯਾਰ, ਇਹ ਜ਼ਿਆਦਾ ਕਰਦਾ ਤੁਸੀਂ ਯਾਰ।
ਤੇਰੇ ਪੈਰ ਥੋੜੇ ਜਿਹੇ ਵੱਡੇ ਆ। ਲੈ ਕਾਲਾ ਵੀ ਪਹੁੰਚ ਗਿਆ ਇੱਧਰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਕਾਲੇ ਅਕਲ ਦਾਨ ਦੇ ਨਹੀਂ ਕਿ ਨਹੀਂ ਹਲੇ?
ਹੈ ਨਹੀਂ ਹਾਲੇ ਨਹੀਂ
ਅਕਲ ਅਕਲ ਦਾਨ ਦੇ ਦਿੱਤੀ ਕਿ ਨਹੀਂ ਦੇਣੀ ਹਲੇ ਅਕਲ?
ਪਾ ਵੀ ਆਏ।
ਹੋਰ ਕਿਆ
ਪੰਮਾ ਦਾ ਹੋਇਆ ਖਾਲੀ।
ਚੱਲਦੇ ਆ ਨਾ ਨੂੰ ਲਈਏ।
ਨਾ ਨੂੰ ਕਿ ਚਲੇ ਗਿਆ, ਮੈਂ ਵਿਹਲਾ ਤਾਂ ਅੱਜ।
ਮੇਰੀ ਕੋਈ ਕਦਰ ਨਹੀਂ, ਪੰਮੇ ਨੂੰ ਕਿਸੇ ਨੇ ਨੀ ਪੁੱਛਣਾ ਹੁਣ।
ਹੁਣ ਪੰਮੇ ਦੀ ਕੋਈ ਕਦਰ ਨਹੀਂ ਹੈਗੀ।
ਇਹ ਤਾਂ ਹੈ,
ਹਾਂ, ਵੋਟ ਪੈ ਗਈ।
ਉਹ
ਉਹਨੇ ਤਾਂ ਕਹਿੰਦਾ ਹੁਣ ਬੋਤਲ ਆਉਣੀ ਗਾਹਾਂ ਕਦਰ ਨੂੰ।
ਕਦਰ ਦਾ ਪਹਿਲਾਂ ਵੀ ਨਹੀਂ ਸੀ ਕਿ ਕਦਰ ਆਉਣਾ ਕਿ
ਬੋਤਲ ਦਾ ਬੋਤਲ ਦਾ ਅੱਜ ਤੱਕ ਜਿੰਨੀ ਮੈਂ ਕਿਸੇ ਤੇ ਲਈ ਨਹੀਂ।
ਬੋਤਲ ਦੀ ਬੋਤਲ ਦੀ ਤਾਂ ਗੱਲੇ ਨਹੀਂ ਕੋਈ ਪੰਮੇ।
ਬੋਤਲ ਦਾ ਗੱਲ ਛੱਡੋ ਤੂੰ।
ਓਏ ਮੰਨੂ ਕਿਆ ਚੱਕਰ, ਮੰਨੂ ਕਿਹਨੇ ਪੁੱਛਣਾ?
ਤੂੰ ਬਿਨਾਂ ਕਹੇ ਤੇ ਪਾਇਆ, ਸਾਨੂੰ ਕਹੇ ਕੋਈ ਮਿੰਨਤ ਕਰੂਗਾ ਤਾਂ ਜਾਏਂਗੇ ਜੀ।
ਲੈ ਦਸ ਮਿੰਟਾਂ ਕਰਾ ਕੇ ਪਾਉਣੀ ਆ, ਹੈਂ। ਆਪਣਾ ਅਧਿਕਾਰ ਆ ਇੱਕ।
ਮੇਰੀ ਗੱਲ ਸੁਣ ਲੈ ਕਾਲੇ, ਇਹੀ ਤਾਂ ਅਧਿਕਾਰ।
ਪਾ ਕੇ ਆਉਂਗੇ ਹੁਣ। ਬਸ
ਫਿਰ ਬਾਅਦ ਚ ਇਹ ਮਿੰਤਾ ਕਰਦੇ ਹੁੰਦੇ ਆ।
ਪੰਜ ਸਾਲ ਤੁਸੀਂ ਮਿੰਨਤਾਂ ਕਰੀ ਜਾਣੀਆਂ। ਹੁਣ ਉਹ ਮੈਂ ਵੋਟ ਪਾ ਗਿਆ, ਮੈਂ ਉਹਦੀ ਮਿਹਨਤ ਨਹੀਂ ਕਰੀ ਮੰਨ ਲਾ ਕਿਸੇ ਦੀ ਵੀ।
ਉਹ ਮਿਹਨਤ ਥੋੜਾ, ਅਸੀਂ ਤਾਂ ਬਾਹ ਕੇ ਆਇਆ ਮੈਂ, ਹੁਣ ਜਾ ਕੇ ਚੱਲਦੇ ਆਂ।
ਸੁਣ ਤਾਂ ਲੈ ਉਹਨੇ ਮੇਰੀ। ਚੱਲੇ ਹੁਣ
ਉਹ ਨਹੀਂ ਅੰਦਰ ਜਿੰਦਾ ਚੱਕ ਲਈ
ਹੈ
ਉਹ ਕਹਿੰਦਾ ਜਿੰਦਾ ਨਾਲੇ ਪੰਜਾ ਕਹੀ ਜਾਂਦਾ।
ਉਹ ਅਮਨਦੀਪ ਦਾ ਨੰਬਰ ਕਿੰਨਾ?
ਇਹਦਾ
ਸਰਵਿਸ ਕਰਾਉਣੀ ਯਾਰ ਟਰੈਕਟਰ ਦੀ।
ਅਮਨਦੀਪ ਦਾ,
ਹੂੰ
ਇੱਥੇ ਕਰਦੇ ਨੇ ਸ਼ਾਮ ਨੂੰ। ਉਹਦੀ ਯਾਰ ਵੀਡੀਓ ਬਣਾ ਕੇ ਆਉਣੀ ਆ ਕਿ ਪੰਜ ਛੇ ਵਾਰੀ ਕਹਿ ਲਿਆ ਉਹਨੇ
ਲੈ ਜਾਣਾ ਹੈ।
ਅਮਨਦੀਪ ਦੀ
ਅਮਨਦੀਪ ਦੀ।
ਹੁਣ ਤੂੰ ਹੇਮਕੁੰਟ ਜਾਇਆ ਵਾਪਸ ਆ ਕੇ ਬਣਾ ਬਣੂਗੀ ਹੁਣ ਤਾਂ।
ਵਾਪਸ ਮੈਂ ਕਹਿੰਦਾ ਚਾਚੇ ਬਣਾ ਜਾਓ ਯਾਰ। ਮੈਂ ਕਿਹਾ ਚਾਚਾ ਕਾ ਕਰੇ ਹਲੇ ਬੀਜੀ ਚੱਲਦਾ ਕੰਮ।
ਚਾਚੇ ਦਾ ਡੇਟਾ ਹੀ ਬਹੁਤ ਮਿਲਦੀਆਂ, ਸਲਮਾਨ ਖਾਨ ਵਾਂਗੂ ਲੈਣੀ ਪੈਂਦੀ ਆ ਤਰੀਕ ਇਹਦੀ ਤਾਂ, ਵੀ ਕਿਹੜਾ ਟਾਈਮ ਬੁੱਕ ਹੋਇਆ ਵਾ, ਕਿਹੜਾ ਨਹੀਂ ਹੋਇਆ ਵਾ।
ਹਜੇ ਤੇਰੇ ਵਾਲੇ ਫਾਲੇ ਕਿੱਥੇ ਆ?
ਹੋ ਆਉਂਦੇ ਖੜੇ।
ਪਰ ਮੈਨੂੰ ਸਵੇਰ ਦਾ ਟਾਈਮ ਮਿਲਦਾ ਛੇ ਤੋਂ ਲੈ ਕੇ ਦਸ ਤੱਕ ਦਾ, ਦੇਖ ਲੈ।
ਹਾਂ
ਉਹਦੇ ਆ।
ਤੇ ਫੁੱਫੜ ਦੇ ਆ।
ਆ ਗਏ ਹੁਣ ਤਿਆਰ ਹੋ ਕੇ ਕੱਲ।
ਅੱਛਾ
ਅੱਛਾ ਵਧੀਆ ਇਹ ਵੀ।
ਆਹ ਫਲੇ ਹੈ
ਹਾਂ ਤਿਆਰ ਹੋ ਕੇ ਆ ਗਏ।
ਆ ਜਾ ਵੀਰ।
ਇਹ ਕਿੰਨੇ ਤੇਰੇ ਵਾਲੇ ਜਿੰਨੇ ਹੀ ਆ?
ਗਿਆਰਾਂ ਇਹ
ਮੈਂ ਗਿਆਰਾਂ
ਛੋਟੇ ਗਿਆਰਾਂ।
ਇਹ ਗਿਆਰਾਂ ਹੈ।
ਉਹ ਤੇਰਾ ਹਨ
ਉਹ ਕਿੰਨੇ ਦੇ ਤਿਆਰ ਕਰੇ ਨਾ ਇਹ ਗਿਆਰਾਂ?
ਤੈਂ ਤਾਂ ਕਰ ਦੇਗਾ ਭਰ ਵੀ ਦਿੱਤੇ ਹੁਣੀ ਸਾਰੇ।
ਕਰਨਾ ਹਲੇ ਹਿਸਾਬ ਉਹਦੇ ਨਾਲ
ਚਾਰ ਸਾਲ ਹੋਏ ਸੀ ਮੈਨੂੰ, ਮੈਂ ਵੀ ਤਿਆਰ ਤਿਆਰ ਕਰਾਵਾਂ ਗਿਆਰਾਂ।
ਤਾਂ ਗਿਆਰਾਂ ਹੀ ਨਹੀਂ ਬਣਾਈ, ਨੌ ਬਣਵਾ ਲੈ।
ਨਹੀਂ ਨੌ ਕਾਤੇ
ਹੈਂ ਕਿਹੜੇ ਉਦੋਂ ਪਾਏ ਵੇ ਤੇ
ਉਹ ਨੌ ਠੀਕ ਆ।
ਉਹ ਗਿਆਰਾਂ ਠੀਕ ਆ ਚ
ਯਾਰ ਤੇਰਾ ਬਾਪੂ ਮੰਨਦਾ ਤਾਂ ਹੈ ਨਹੀਂ, ਫਾਲੇ ਤਾਂ ਖੜੇ ਆ, ਮੈਂ ਚਲਾ ਕੇ ਦੇਖ ਲੈ।
ਕਿਹਦੇ ਕੋਲ?
ਤੇਰਾਂ ਵਾਲੇ
ਗਿਆਰਾਂ ਹੈ ਬਿਨਾਂ ਸਪਰਿੰਗਾਂ ਵਾਲੇ,
ਅੱਛਾ ਇੱਥੇ ਬਣਾ ਲੈਂਦਾ।
ਕਿਹੜੇ ਆ?
ਅੱਧੇ ਰ- ਜਾਇਜ਼ ਰੇਟ ਮਦਵਾ ਦੇਣੇ ਨੇ ਹੈਗੇ ਆ।
ਕਿੱਥੇ?
ਸਪਰਿੰਗਾਂ ਵਾਲੇ ਨਹੀਂ ਹੈਗੇ।
ਆ ਤੇਰੇ ਕਿੰਨੇ ਫਾਲੇ?
ਕਿਹੜੇ? ਉਹ ਤੇਰਾਂ ਏ।
ਤੇਰਾ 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 ਜ਼ਿਆਦਾ ਹੋਣਾ, ਗਿਆਰਾਂ ਗਿਆਰਾਂ ਵੀ ਜ਼ਿਆਦਾ ਹੀ ਹੈ, ਮੈਂ ਨੌ ਠੀਕ ਆ।
ਕਿਹਨੂੰ ਤੈਂ ਲੈਣਾ?
ਮੈਂ ਗਿਆਰਾਂ ਪਾਈ ਨੇ।
ਨਹੀਂ ਆਏ ਆ ਯਾਰ ਗਿਆਰਾਂ, ਚਲੋ ਨੌ ਫਿਰ ਦੱਬ ਕੇ ਵੀ ਲੱਗ ਜਾਂਦੇ ਆ ਛੋਟੇ ਟਰੈਕਟਰ ਨੂੰ।
ਪਚਾਸੀ ਕਿਤੇ ਛੋਟਾ ਯਾਰ।
ਉਹ ਚੱਲ ਕਿੰਨਾ ਕੁ ਬੜਾ, ਉਹ ਵੀ ਪਚਾਸੀ ਵੀ ਆਏ ਤਾਂ ਹੁਣ ਫੇਰ ਵੀ ਨੌ ਆਏ ਆ। ਹੁਣ ਜਗਦੀਪ ਜੌਂਡੀਅਰ ਨੂੰ ਵੀ ਨੌ ਪਾਈ ਜਾਂਦਾ, ਪਰ ਐਂ ਤਾਂ ਹੈ ਵੀ ਪੱਟਦੇ ਵੀ ਆ ਧਰਤੀ ਫਿਰ ਥੱਲੇ ਤੱਕ।
ਤੱਤ ਕਿੱਥੇ ਪੱਟਣੀ ਆ ਅਸੀਂ?
ਹੋ ਲੈ ਉਹ ਧਰਤੀ ਪੱਟਣ ਵਾਸਤੇ ਆ, ਹੋਰ ਕਿਆ ਕਰਨੇ ਨੂੰ ਇਹ?
ਥੱਲੜੇ ਵਾਸਤੇ
ਹੋਰ ਕਿਆ ਇਹ, ਹੋਰ ਕਿਤੇ ਹੁਣ ਲੀਕਾਂ ਮਾਰਨੀਆਂ
ਸਾਈ ਦੇ ਤਾਂ ਪਪੂਲਰ, ਸਾਈ ਦਾ ਪਪੂਲਰ ਪਪੂਲਰ ਲਾਇਆ ਵੇ।
ਫੇਕਾ ਨੂੰ ਲੈਣੇ ਰਹਿਣ ਤੇ ਜੜਾਂ ਹੀ ਪੱਟਣੀਆਂ ਫਿਰ ਇਹਨਾਂ ਨੇ ਜੇ ਪਪੂਲਰ ਲਾਏ ਵੇ ਹੈ।
ਰੂਟਾ ਵੀ ਹੈਗਾ ਤਾਂ ਉਹ ਲੈ ਲਿਆ, ਰੂਟਾ ਵੀ ਹੈਗਾ ਤਾਂ ਉਹ ਲੈ ਲਿਆ।
ਜੜਾਂ ਬਹੁਤ ਪੱਟ ਹੁੰਦੀਆਂ, ਪੰਗਾ ਹੈਗਾ, ਇੰਨੀ ਦੂਰ ਰੱਖਣੇ ਪੈਂਦੇ ਬੂਟਿਆਂ ਤੇ ਹੈ।
ਬੂਟਿਆਂ 'ਚ ਕਿੱਥੇ ਬਾਹਾਂ ਫਾਲਿਆਂ ਨਾਲ।
ਬੂਟੇ ਮੈਂ ਬਾਂਹਦਾ ਫਲਿਆ
ਉਹ ਬਾਹੁਣਾ ਪੈਂਦਾ ਕਰੇ ਗਿਆ ਦੋ ਸਾਲ ਤੇ ਬਾਅਦ ਤਾਂ, ਜੇ ਨਹੀਂ ਬਾਹੁੰਦੇ ਫੇਰ ਔਖਾ।
ਕੱਲ ਤੂੰ ਕੁਛ ਬੋਲ ਲੈ, ਗੁੰਮੇ ਹੋ ਗਿਆ
ਕਾਲਾ ਹਲੇ ਸੋਚਦਾ ਇਹ ਹੋਰ ਪਾਸੇ ਸਾਈ ਦੇ ਕੇ ਆਇਆ ਵੇ, ਸੋਚਣ ਲੱਗਿਆ ਵਾ ਹਲੇ ਮਹਿੰਗਾ ਨਹੀਂ।
ਵੀ ਮੈਂ ਕਿਹਾ ਸੌਦਾ ਪੈ ਗਿਆ, ਘਾਟਾ ਪੈ ਗਿਆ।
ਨਹੀਂ ਨਹੀਂ,
ਤੂੰ ਵੀ ਦੇ ਕੇ ਆਇਆ ਫਾਲਿਆਂ ਦੀ।
ਹਾਂ ਮੈਂ ਪੰਦਰਾਂ ਕਰਾਈ
ਇਹ ਕਹਿੰਦਾ ਕਲਸੀ ਵਾਲੇ ਨੂੰ ਦੇ ਕੇ ਆਏ ਖੰਨੇ। ਕਿੱਥੇ
ਕਲਸੀ ਵਾਲੇ, ਮੈਂ ਉਹ ਵੀ ਦੇਖ ਲਈਏ।
ਕਿੱਥੇ ਆ ਉਹ ਖੰਨੇ?
ਖੰਨੇ
ਉਹ ਬਾਈ ਮੈਨੂੰ ਫੋਨ ਕਰਦਾ ਤਾ, ਕਹਿੰਦਾ ਤੇਰਾਂ ਲੈ ਲਵਾਂ।
ਹਾਂ
ਹੁਣ ਤੇਰਾਂ ਕਾਹਤੇ ਲੈਣੇ? ਤੇਰਾਂ ਖੜੇ, ਮੈਂ ਪੰਦਰਾਂ ਲੈ।
ਕਿੰਨੇ ਦੇ ਕੇ ਆਏ ਫਿਰ? ਤੇਰਾਂ ਹੀ ਦੇ ਕੇ ਆਏ, ਪੰਦਰਾਂ ਹੋਲਡਿੰਗ ਵਾਲੇ ਆ।
ਪੰਦਰਾਂ
ਟਰੈਕਟਰ ਹੀ ਬੜਾ ਤੇਰੇ ਪਾ।
ਉਹ ਗਿਆਰਾਂ ਹੋ ਜਾਏਗਾ ਨੇ ਫਿਰ।
ਗਿਆਰਾਂ ਪੰਦਰਾਂ ਹੋ ਜਾਣੇ।
ਹਾਂ ਉਹ ਠੀਕ ਆ।
ਠੀਕ ਆ, ਉਹ ਟਰੈਕਟਰ ਵੀ ਯਾਰ ਫੋਰ ਆਇਆ ਫੋਰ ਆ, ਤੇ ਧਿਆਨ
ਹੈਂ
ਗਿਆਰਾਂ ਗੱਲ ਤੇਰਾ ਮਹਿੰਦਰਾ ਚੱਲੀ ਜਾਣਾ,
ਨਾਲ।
ਪੰਦਰਾਂ ਕਰੋ
ਉਹ ਛੋਟੇ ਨੇ ਵੀ ਚਲਾਈ ਜਾਣੇ।
ਪੰਦਰਾਂ ਗੱਲ ਤੇਰਾ ਫੋਰ ਬਾਈ ਫੋਰ।
ਉਹ ਛੋਟੇ ਨੇ ਵੀ ਚਲਾਈ ਜਾਣੇ, ਵੱਡੇ ਨੇ ਵੀ ਚਲਾਈ ਜਾਣੇ ਆ।
ਪੰਮੇ।
ਉਹੀ ਕਿਹਾ ਗਿਆਰਾਂ ਗੱਲ ਛੋਟਾ।
ਉਹਨਾਂ ਦਾ ਇੱਕ ਚੀਜ਼ ਹੈ ਪੰਮੇ, ਉਹਨਾਂ ਦੇ ਆ ਸਪਰਿੰਗ ਸਾਰੇ ਇੱਕ ਬਰਾਬਰ ਆ ਨਹੀਂ ਹੈਗੇ, ਮਤਲਬ ਉਹਨਾਂ ਦਾ ਆਹ ਚੀਜ਼ ਨਹੀਂ ਹੈਗੀ ਹੇਠਾਂ, ਉਹਨਾਂ ਦੇ ਉੱਪਰ ਹੀ ਆ ਸਾਰੇ
ਹੂੰ ਉਹ ਦੂਏ ਤਰ੍ਹਾਂ ਸਪਰਿੰਗ ਆ ਉਹਨਾਂ ਦਾ।
ਸਪਰਿੰਗ। ਮੈਂ ਇਹੀ ਹੈ, ਮਤਲਬ ਕਿ ਉਹ ਉਹਨਾਂ ਨੇ ਆਪਣੀ ਸਕੀਮ ਬਣਾਈ ਵੀ ਉਹਨਾਂ ਤੇ ਆਹੀ ਖਾਸੀਅਤ ਹੈ, ਮਤਲਬ ਕਿ ਇਹ ਜਿਵੇਂ ਅੱਗੇ ਪਿੱਛੇ ਨਾ ਸਪਰਿੰਗ, ਉਹਦੇ ਸਪਰਿੰਗ ਸਾਰੇ ਬਰਾਬਰ ਹੈ।
ਹੂੰ ਹੂੰ
ਉਹਨਾਂ ਨੇ ਉਰੇ ਤੇ ਰਾੜ ਪਾਈ ਹੋਈ ਹੈ ਇਹਨੂੰ, ਇਹ ਰਾੜ ਪਾ ਦੇ ਇੱਥੇ ਦੇ ਉੱਪਰ ਤੇ, ਇਹ ਰਾੜਾਂ ਲੰਬੇ ਪਾਤੀਆਂ, ਸਪਰਿੰਗ ਸਾਰੇ ਬਰਾਬਰ ਹੈ, ਗੋਲਾ ਨਹੀਂ ਲੱਗਦਾ ਹੇਠਾਂ ਉਹਨਾਂ ਦੇ, ਜਿੰਨਾ ਮਰਜ਼ੀ ਧਰਤੀ ਲਾ ਦੇ ਕੱਖ ਕੰਡਾ ਜਮਾ ਨਹੀਂ ਖਿੱਚਦੇ ਉਹ।
ਇਹ ਰਾੜ ਲੰਬੀ ਪਾਤੀ। ਆਹ ਇਹ ਰਾੜ ਲੰਬੀ ਪਾਤੀ, ਸਪਰਿੰਗ ਇੱਕ ਸਾਰ ਕਰਤੇ। ਆਹ ਜਿਕਣਾ ਇਹਨਾਂ ਨੂੰ ਕੂੜਾ ਲੱਗ ਜਾਂਦਾ।
ਇਹਨਾਂ ਗੋਲਾ ਲਾ ਜਾਂਦਾ, ਆਪਣੇ ਰੁਕ ਨਹੀਂ ਜਾਂਦੇ, ਇੱਥੇ ਰੁਕ ਜਾਂਦੇ ਕੋਈ ਇੱਥੇ ਰੁਕ ਜਾਂਦੇ।
ਹਾਂ ਹਾਂ ਰੁਕ ਜਾਂਦੇ ਇਹ, ਇਹ ਦੋਵੇਂ ਇਕੱਠੇ ਹੋ ਜਾਂਦੇ ਨੇ ਥੱਲੇ ਵਾਲੇ ਇਹ।
ਹਾਂ ਥੱਲੇ ਵਾਲੇ ਇਹ ਆ ਉਹਨਾਂ ਦੇ ਉੱਪਰ ਆ।
ਇਹ ਤਕਨੀਕ ਆ। ਚਾ ਬਾਕੀ ਆਏ ਤੇ ਪਤਾ ਲੱਗ ਜੂ ਐ ਚਲਾਏ ਤੇ।
ਹਾਂ ਪਰ ਹੈ ਜਮੇ ਸਿੰਪਲ ਆ, ਜਿਵੇਂ ਇਹਨੂੰ ਅਲਟਰਾ ਮਸ਼ਰੂਮ ਇਹਨੇ ਲਾਏ ਵੇ ਆ ਉਹਨਾਂ ਦੀ ਸਿੰਪਲ ਘੋੜੀ ਸਿੰਪਲ ਆ।
ਉਹ ਚੱਲ ਜੇ ਪੰਜ ਦਸ ਹਜ਼ਾਰ ਰੁਪਏ ਦਾ ਫਰਕ ਆ, ਸਿੰਪਲ ਵੀ ਚੀਜ਼ ਠੀਕ ਆ, ਸਿੰਪਲ ਕਿਆ ਕਹਿੰਦੀ ਹੈ, ਜ਼ਰੂਰੀ ਫਰਕ ਆ।
ਹਾਂ ਸਿੰਪਲ ਹੈ,
ਘੋੜੀ ਸਿੰਪਲ ਚਾਹੀਦੀ ਹੈ, ਰੋਜ਼ ਹੀ ਹੋਵੇ।
ਕੋਈ ਉਹ ਨਹੀਂ। ਅਸੀਂ ਉਹਨੂੰ ਕਿਹਾ ਮੈਂ ਬਾਈ ਆਹ, ਕਹਿੰਦਾ ਬਾਈ ਦੇਖ ਹਾਰ ਸ਼ਿੰਗਾਰ ਨੇ ਤਾਂ ਨਹੀਂ ਚੱਲਣਾ, ਕਹਿੰਦਾ ਸਾਡਾ ਉਹ ਹੈ ਬਾਈ, ਇਹ ਹੈ ਥੋੜੇ ਜਿਹੇ ਕੱਬੇ ਜਿਹੇ, ਮਤਲਬ ਕਿ ਮਤਲਬ ਕਿ ਸਿੱਧਾ ਯਾਰ ਜਿਹੜੇ ਬੰਦੇ ਦੀ ਚੀਜ਼ ਵਿਕਦੀ ਅਗਲਾ ਤੈਨੂੰ ਪਤਾ ਉਹਨੂੰ ਇੰਨਾ ਉਹ ਨਹੀਂ ਹੁੰਦਾ ਹੈਗਾ, ਹੈ ਕਿ ਨਹੀਂ?
ਸਿੱਧਾ ਜਵਾਬ ਦਿੰਦਾ ਅਗਲਾ।
ਉਹ ਕਹਿੰਦਾ ਬਾਈ ਹਾਂ, ਉਹ ਕਹਿੰਦਾ ਬਾਈ ਦੇਖ ਸਾਡਾ ਹੈਗਾ ਵੀ ਜਿੱਕਣਾ ਸਾਡੇ ਚੱਲਦੇ, ਅੱਜ ਤੱਕ ਕੋਈ ਕੰਪਲੀਟ ਨਹੀਂ ਆਈ।
ਯਾਰ ਹੁਣ ਇਹ ਚੀਜ਼ ਦਾ ਕੰਮ ਤਾਂ ਕੋਈ ਨਹੀਂ ਇਹਦਾ, ਹੁਣ ਇਹ ਘੱਟੋ ਘੱਟ ਦਸ ਪੰਦਰਾਂ ਕਿਲੋ ਦਾ ਹੋਣਾ ਇਹ ਕੰਮ ਕੋਈ ਨਹੀਂ ਚਾਹੀਦਾ ਇਹਦਾ ਹੈਗਾ।
ਹੂੰ
ਇਹ ਦੋਵਾਂ ਚੀਜ਼ਾਂ ਨੂੰ ਮਾੜੀ ਮੋਟੀ ਸਪੋਰਟ ਦਿੰਦੀ ਆ।
ਐਡੀ ਮੋਟੀ ਆ ਉਹਦੀ, ਉਹਦੇ ਨਾਲ ਵੀ ਜ਼ਿਆਦਾ ਮੋਟੀ ਆ।
ਇਹਦੀ।
ਮੇਨ ਤਾਂ ਕੰਮ ਕਹਿੰਦਾ ਇਹਨਾਂ ਨੇ ਦੇਖਣਾ ਸੀ, ਇਹ ਤਿੰਨ ਇੰਚੀ ਆ ਉਹਦੀ,
ਹਾਂ ਇਹ ਹੁੰਦੀ ਆ, ਇਹ ਢਾਈ ਹੋਣੀ ਆ।
ਦੋ ਲੱਗਦੀ ਮੈਨੂੰ
ਹੂੰ
ਹੈ।
ਤਿੰਨ ਤਾਂ ਹੋਊਗੀ ਫਿਰ।
ਮੋਟੀ ਆ ਉਹਦੇ, ਬਹੁਤ ਮੋਟੀ ਆ ਵੀਰੇ। ਇੱਕਣਾ ਵਾ ਮੈਂ ਇੱਕਣਾ
ਹੂੰ
ਚਲੋ।
ਗਰਮੀ ਕਿਆ ਸਭ ਕਾਸੀ ਦੀ ਬੱਸ ਹੋਈ ਪਈ ਆ, ਡੰਗਰਾਂ ਦੀ ਕਿਆ, ਜਾਨਵਰਾਂ ਦੀ ਕਿਆ, ਆਪਣੀ ਵੀ ਕਿਆ, ਸਭ ਕਾਸੀ ਦੀ ਹੋਈ ਪਈ ਆ। ਗਰਮੀ ਕਰਕੇ ਕੋਈ ਕੰਮ ਨਹੀਂ ਹੋ ਰਿਹਾ, ਕਰੇ ਗਿਆ ਦੁਪਹਿਰੇ ਦੁਪਹਿਰੇ। ਗਰਮੀ ਕਰਕੇ ਦਰਖਤਾਂ ਦੀ ਵੀ ਇੰਨਾ ਬੁਰਾ ਹਾਲ ਆ, ਕੋਈ ਅੰਤ ਨਹੀਂ। ਆ ਘਰਾਂ ਸਬਜ਼ੀਆਂ ਲਾਈਆਂ ਵੀਆਂ, ਸਾਰੀਆਂ ਸਬਜ਼ੀਆਂ ਸੁੱਕ ਰਹੀਆਂ, ਪਤਾ ਨਹੀਂ ਕਿਆ ਗੱਲ ਹੋਈ ਆ ਕਿਆ ਨਹੀਂ। ਜਿੰਨੀਆਂ ਸਬਜ਼ੀਆਂ ਸਾਰੀਆਂ ਹੀ ਸੁੱਕਣ ਲੱਗ ਗਈਆਂ। ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਹੋ ਰਹੀਆਂ ਸਬਜ਼ੀਆਂ, ਦੇਖਿਓ ਤਾਂ ਕੀ ਕਾਰਨ ਹੋ ਸਕਦਾ ਹੈ। ਆਹ ਬੇਲ ਆ ਇੱਕ, ਇਹ ਸਿਰਫ ਇੰਨੀ ਕੁ ਹਰੀ ਰਹਿ ਗਈ, ਥੱਲੇ ਤੇ ਹਰੀ ਨਾਲੇ ਪਾਣੀ ਰੋਜ਼ ਪਾਈਦਾ, ਇਹ ਸਿਰਫ ਇੰਨੀ ਕੁ ਹਰੀ ਆ। ਆਹ ਬੇਲ ਬਿਲਕੁਲ ਹੀ ਸੁੱਕ ਗਈ, ਇਹਨੂੰ ਇੰਨੇ ਘੀਆ ਲੱਗੇ ਐਵੇਂ ਦੀਆਂ ਕੋਈ ਅੰਤ ਹੀ ਨਹੀਂ, ਬਹੁਤ ਘੀਆ ਲੱਗਣ ਲੱਗ ਗਈਆਂ ਦੀਆਂ, ਸਾਰੀਆਂ ਹੀ ਸੁੱਕ ਗਈਆਂ ਇਹ। ਪਤਾ ਨਹੀਂ ਕਿਆ ਗੱਲ ਹੋਈ ਕਿਆ ਨਹੀਂ, ਬਿਲਕੁਲ ਹੀ ਆਪਣੇ ਆਪ ਇਹਦੇ ਸਪਰੇਅ ਵੀ ਕਰ ਲਈਆਂ, ਸਾਰਾ ਕੁਝ ਕਰ ਲਿਆ, ਪਰ ਨਹੀਂ ਇਹ ਕੋਈ ਬੇਲ ਨਹੀਂ ਬਚੀ, ਸਭ ਸੁੱਕ ਗਈਆਂ ਘੀਆ ਦੀਆਂ, ਦੋ ਬੇਲਾਂ ਦੀਆਂ ਇਹ। ਇਹ ਬਚੀ ਵੀ ਇੱਕ ਸਿਰਫ, ਇਹਨੂੰ ਵੀ ਐਂ ਪੱਤੇ ਇਕੱਠੇ ਜਿਹੇ ਹੋ ਰਹੇ ਆ, ਚੂਹੇ ਸੁੱਕ ਰਹੇ ਆ, ਦੇਖ ਬਿਲਕੁਲ ਖਰਾਬ ਹੋ ਗਏ ਚੂਹੇ। ਪਤਾ ਨਹੀਂ ਕੀ ਗੱਲ ਹੈ ਕੀ ਨਹੀਂ, ਕਰੇ ਮੌਸਮ ਕਹਿ ਲਈਏ ਜਾਂ ਕੁਝ ਹੋਰ, ਪਰ ਇਹ ਬਹੁਤ ਜ਼ਿਆਦਾ ਖਰਾਬ ਹੋ ਰਹੀਆਂ। ਇਹ ਵੀ ਥੱਲੇ ਤੇ ਸੁੱਕ ਰਹੀ ਆ ਹੁਣ, ਬਾਕੀ ਦੇਖਦੇ ਆ ਬਚਦੀ ਆ ਕਿ ਨਹੀਂ ਬਚਦੀ। ਇਹੀ ਹਾਲ ਮਿਰਚਾਂ ਦਾ, ਮਿਰਚਾਂ ਨੂੰ ਹੁਣ ਥੋੜ੍ਹਾ ਜਿਹਾ ਠੀਕ ਹੋਈਆਂ, ਪਹਿਲਾਂ ਇਹ ਵੀ ਸੁੱਕਣ ਲੱਗ ਗਈਆਂ ਤੀਆਂ, ਜਦ ਕਿ ਰੋਜ਼ ਪਾਣੀ ਲਾਈਦਾ ਇਹਨਾਂ ਨੂੰ ਤਕਰੀਬਨ ਇੱਕ ਦਿਨ ਛੱਡ ਕੇ। ਇਹ ਜਮਾਂ ਹੀ ਖਰਾਬ ਹੋ ਗਏ ਟਮਾਟਰ, ਲਾਲ ਟਮਾਟਰ ਲਾਏ ਵੇ ਤੇ ਕਿਆਰੀਆਂ ਇੱਕ, ਇਹਨਾਂ ਦੇ ਵੀ ਉਹੀ ਹਾਲ ਆ, ਬਿਲਕੁਲ ਜਮਾਂ ਹੀ ਖਰਾਬ ਹੋ ਗਏ, ਪੱਤੇ ਸੁੱਕ ਗਏ ਬਸ। ਊਂ ਫਲ ਬਥੇਰਾ ਲੱਗਿਆ ਵਾ ਟਮਾਟਰਾਂ ਦਾ, ਕੋਈ ਘਾਟ ਨਹੀਂ, ਪਰ ਪੱਤੇ ਸਾਰੇ ਹੀ ਸੁੱਕ ਗਏ। ਪਤਾ ਨਹੀਂ ਕਾਹਤੇ ਕਿਆ ਗੱਲ ਹੈ ਕਿਆ ਨਹੀਂ। ਨਾਲੇ ਪਾਣੀ ਹਰ ਇੱਕ ਦਿਨ ਛੱਡ ਕੇ ਲਾਈਦਾ, ਫੇਰ ਵੀ ਪੱਤੇ ਹੀ ਬਿਲਕੁਲ ਸੁੱਕ ਰਹੇ ਆ, ਚਾਹੇ ਗਰਮੀ ਕਰਕੇ ਕਹਿ ਲਓ। ਹੁਣ ਮਿਰਚਾਂ ਜ਼ਰੂਰ ਲੱਗੀਆਂ ਵੀਆਂ, ਪਰ ਮਿਰਚਾਂ ਨੂੰ ਵੀ ਪਾਣੀ ਹਰ ਇੱਕ ਦਿਨ ਛੱਡ ਕੇ ਪਾਣੀ। ਇੰਨੀ ਕੰਡੀਸ਼ਨ ਜ਼ਿਆਦਾ ਖਰਾਬ ਹੋਈ ਪਈ ਹੈ ਗਰਮੀ ਕਰਕੇ। ਇਹਨਾਂ ਨੂੰ ਕੋਈ ਫਲ ਨਹੀਂ ਲੱਗ ਰਿਹਾ, ਬੈਂਗਣਾਂ ਨੂੰ ਫਲ ਆਈ ਜਾਂਦਾ ਬਸ, ਲੱਗਣਾ ਕੋਈ ਨਹੀਂ, ਬਿਲਕੁਲ ਸੁੱਕੇ ਪਏ। ਚਲੋ ਦੇਖਦੇ ਆ ਹੁਣ ਮੌਸਮ ਮੀਂਹ ਮੂੰਹ ਪਏ ਤੇ ਵੀ ਫਲ ਲੱਗਦਾ ਕੋਈ ਕਿ ਨਹੀਂ, ਕਿ ਇਹੀ ਹਾਲ ਰਹੂ। ਲਓ ਜੀ ਮੋਟਰ ਤੇ ਪਹੁੰਚ ਗਏ, ਲਾਈਟ ਨੂੰ ਉਡੀਕ ਰਹੇ ਹਾਂ, ਲਾਈਟ ਭੱਜ ਗਈ। ਪਹਿਲਾਂ ਆਈ ਵੀ ਸੀਗੀ, ਉੱਧਰ ਚੱਲਦੀ ਦੀ ਮੋਟਰ, ਮੈਂ ਕਿਹਾ ਵੀ ਚਲੋ ਪਨੀਰੀ ਨੂੰ ਪਾਣੀ ਲਾ ਦਿੰਦੇ ਆ। ਜਿੰਨੇ ਨੂੰ ਪਨੀਰੀ ਨੂੰ ਪਾਣੀ ਛੱਡਣ ਲੱਗੇ ਇੰਨੇ ਨੂੰ ਲਾਈਟ ਭੱਜ ਗਈ। ਲਾਈਟ ਆਉਣੇ ਵਾਲੀ ਉਹ ਦੁਬਾਰਾ ਆ ਜਾਣੀ, ਫਿਰ ਉਹ ਤੋਂ ਬਾਅਦ ਦੇਖਦੇ ਆ ਪਨੀਰੀ ਨੂੰ ਪਾਣੀ ਲਾਉਂਦੇ ਆ। ਪਨੀਰੀ ਅੱਜ ਦਸ ਕੁ ਦਿਨ ਦੀ ਹੋ ਗਈ, ਉਹ ਲਾਈਏ ਪਾਣੀ। ਲਾਈਟ ਨੇ ਬਹੁਤ ਤੰਗ ਕਰੇ ਪਿਆ ਰਾਤ, ਪਿੰਡ ਘਰਾਂ ਵਾਲੀ ਟਰਾਂਸਫਾਰਮਰ ਤੋਂ ਚਾਰ ਵਾਰੀ ਫਿਊਜ਼ ਉੜਿਆ ਰਾਤ, ਤਿੰਨ ਚਾਰ ਵਾਰੀ ਲਾਇਆ ਰਾਤ ਨੂੰ, ਫੇਰ ਉੜ ਜੇ ਕਰੇ, ਲਾਉਂਦੇ ਰਹੇ ਪਿੰਡ ਵਾਲੇ, ਫੇਰ ਉੜ ਜਾਂਦਾ, ਤਾਂ ਬਹੁਤ ਤੰਗ ਕਰੇ ਰਾਤ ਲਾਈਟ ਨੇ। ਤਿੰਨ ਚਾਰ ਵਾਰੀ ਫਿਊਜ਼ ਘੱਟੋ ਘੱਟ ਵੀ ਰਾਤ ਉੜਿਆ, ਇੰਨਾ ਲੋਡ ਆ ਲਾਈਟ ਦਾ।
ਬਸ ਸਾਰਾ ਪੰਗਾ ਵੋਲਟੇਜ ਦਾ, ਵੋਲਟੇਜ ਆ ਨਹੀਂ ਰਹੀ, ਜਿਹਦੇ ਕਰਕੇ ਇੰਨੀ ਦਿੱਕਤ ਹੋ ਰਹੀ ਆ। ਜੇ ਵੋਲਟੇਜ ਪੂਰੀ ਹੋਵੇ ਫਿਰ ਫਿਊਜ਼ ਕਾਹਨੂੰ ਉੜੇ। ਇਹ ਸਭ ਤੋਂ ਬੜਾ ਪੰਗਾ ਹੋਇਆ ਵਾ ਲਾਈਟ ਦਾ। ਚਲੋ ਮੀਂਹ ਪੈ ਨਹੀਂ ਰਹੇ, ਉਹਦੇ ਕਰਕੇ ਲਾਈਟ ਆ। ਹੁਣ ਔਖੇ ਸੌਖੇ ਦਿਨ ਤਾਂ ਕੱਢਣੇ ਹੀ ਪੈਣੇ ਆ। ਗਰਮੀ ਵਿੱਚ ਜਿਹੜੇ ਦਿਨ ਹੈਗੇ ਆ, ਪੰਜ ਦਿਨ, ਦਸ ਦਿਨ ਜੋ ਵੀ ਹੈ, ਜਿੰਨਾ ਦਿਨ ਮੀਂਹ ਨਹੀਂ ਪੈਂਦਾ ਉਨੇ ਦਿਨ ਤਾਂ ਇਹੀ ਹਾਲ ਰਹਿਣਾ। ਬਾਕੀ ਹੁਣ ਦੇਖਦੇ ਆ ਮੀਂਹ ਕਦ ਪੈਂਦਾ। ਮੀਂਹ ਦੇ ਆਸਰੇ ਹੀ ਆ ਸਾਰਾ ਕੁਝ। ਦਰਖਤ ਕਿਆ, ਦਰਖਤ ਵੀ ਸੁੱਕਣ ਲੱਗ ਗਏ ਬਹੁਤ ਜ਼ਿਆਦਾ। ਬਾਕੀ ਦੇਖਦੇ ਆ ਹੁਣ ਮੀਂਹ ਕਦ ਪੈਂਦਾ। ਲਓ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਏ ਵੇ ਅਸੀਂ ਹੁਣ ਰੋਪੜ। ਮੈਂ ਆਇਆ ਵਰਿੰਦਰ ਗਿੱਲ। ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਵੇ ਤੇ ਬੁਲਟ ਮੋਟਰਸਾਈਕਲ ਦੀ ਸਰਵਿਸ ਕਰਾਉਣ। ਅਸੀਂ ਜਾਣਾ ਸ਼੍ਰੀ ਹੇਮਕੁੰਟ ਸਾਹਿਬ ਨੂੰ ਪਰਸੋਂ ਨੂੰ, ਉਹਦੇ ਕਰਕੇ ਅੱਜ ਅਸੀਂ ਬੁਲਟ ਦੀ ਮੋਟਰਸਾਈਕਲ ਦੀ ਸਰਵਿਸ ਕਰਾਉਣ ਆਏ ਵੇ ਤੇ ਰੋਪੜ। ਅਸੀਂ ਕਿਹਾ ਵੀ ਚਲੋ ਬੁਲਟ ਦਾ ਜਿਹੜਾ ਮਾੜਾ ਮੋਟਾ ਕੰਮ ਹੋਣੇ ਵਾਲਾ ਕੋਈ ਕਰਾ ਲਈਏ ਸਰਵਿਸ ਸਰਵ ਫੇਰ, ਕਿਉਂਕਿ ਉੱਥੇ ਪੰਜ ਚਾਰ ਦਿਨ ਸਾਡੇ ਲੱਗ ਜਾਣੇ। ਉਹਦੇ ਕਰਕੇ ਅਸੀਂ ਅੱਜ ਫਿਰ ਰੋਪੜ ਦਾ ਟੂਰ ਕੱਢਿਆ ਹੁਣ ਸ਼ਾਮ ਦਾ। ਚਲੋ ਬੁਲਟ ਮੋਟਰਸਾਈਕਲ ਦੀ ਸਰਵਿਸ ਕਰਾ ਕੇ ਲਿਆਉਂਦੇ ਆ। ਇਹ ਲੱਗੇ ਵੀ ਸਰਵਿਸ ਕਰਨ। ਹੂੰ ਹੋ ਗਈ ਕਿ ਨਹੀਂ? ਇੱਕ ਸ਼ੋਕਰ ਖਰਾਬ ਨਿਕਲਿਆ ਹੈ। ਲੱਗਿਆ ਵਾ ਬਾਈ ਸਵਾਰ ਨੂੰ ਰਿਪੇਅਰ ਕਰਨ ਲੱਗਿਆ ਵਾ ਸ਼ੋਕਰ ਦੀ। ਹੂੰ ਕਿਆ ਕਹਿੰਦਾ ਤੇਰਾ ਬੁਲਟ? ਚੈਨ ਸੈੱਟ
ਢਿੱਲੀ ਉਹ ਟਾਈਟ ਕਰਾਉਣੀ ਪੈਣੀ ਆ।
ਟਾਈਟ ਹੋ ਗਈ ਸਰ ਜਾਣਾ। ਚੱਲ ਹੋਰ ਦੇਖ ਲਈ ਜਿਹੜਾ ਕੁਛ ਹੈਗਾ।
ਬਸ ਆਹੀ ਤਾਂ ਆਪਣਾ ਹੀ।
ਹੁਣ ਤਾਂ ਆਏ ਵੇ ਆ ਮਿਸਤਰੀ ਕੋਲ, ਤੇ ਬਾਰ-ਬਾਰ ਨਹੀਂ ਮਿਸਤਰੀ ਕੋਲ ਆ ਹੋਣਾ। ਲੱਗੇ ਵੇ ਸਰਵਿਸ ਕਰਨ, ਹੁਣ ਦੇਖਦੇ ਆ। ਸਰਵਿਸ ਤਾਂ ਕਰਤੀ, ਇੱਕ ਸ਼ੋਕਰ ਦਾ ਥੋੜਾ ਜਿਹਾ ਲੀਕ ਤਾਂ ਸ਼ੋਕਰ ਸਵਾਰ ਕੇ ਹਟਿਆ ਬਾਈ। ਚਲੋ ਲਓ ਵੀ, ਹੋ ਗਿਆ ਰੈਡੀ ਹੁਣ। ਹਾਂ, ਹੋ ਗਿਆ ਓਕੇ,
ਹੋ ਗਈ, ਹੋ ਗਈ ਸਰਵਿਸ ਹੋ ਗਈ।
ਐਨ ਓਕੇ ਰਿਪੋਰਟ। ਮਗਲੈਲ ਬਦਲੀ ਕਰਤਾ, ਸ਼ੋਕਰ ਲਾਤੇ ਜੀ, ਲਾਈਟਾਂ ਲੂਟਾਂ ਸਭ ਕੁਝ ਰੈਡੀ ਕਰਤੀਆਂ, ਐਨ ਬਿਲਕੁਲ ਓਕੇ ਹੋ ਗਿਆ ਹੁਣ ਇਹ, ਐਨ ਵਧੀਆ। ਬਾਕੀ ਹੁਣ ਦੇਖਦੇ ਆ। ਹੂੰ ਹੋ ਗਿਆ।